ਦੇਖੋ, ਉਹ ਮਹਿਸੂਸ ਕਰਦੇ ਤੇ ਵੀ ਅਸੀਂ ਕਿੱਥੇ ਜਾਈਏ। ਨਾਰਾ ਇਹ ਸੀ ਵੀ ਤੁਸੀਂ ਉਜਾੜ ਕੇ ਲੋਕਾਂ ਨੂੰ ਵਸਾਉਂਦੇ ਹੋ ਉਰੇ। ਸੱਤਿਆਗ੍ਰਹਿ ਹੋਇਆ, ਪੰਜ ਬੰਦੇ ਗ੍ਰਿਫਤਾਰੀ ਦਿੰਦੇ ਤੇ ਬਜਵਾੜੇ। ਛੇ ਛੇ ਮਹੀਨੇ ਮੇਰੇ ਖਿਆਲ ਸਵਾ ਲਾਟ ਕੱਟੀ ਸਾਡੇ ਬਜ਼ੁਰਗਾਂ ਨੇ। ਸਾਨੂੰ ਹੀ ਪਲਾਟ ਦਊਂਗੇ ਅਸੀਂ, ਲਾਲਚ ਦੇ ਦਿੱਤੇ।
ਅੱਛਾ।
ਹਾਂ, ਪਲਾਟ ਦਿਆ, ਕਾਪੀਆਂ ਬਣਾਈਆਂ ਉਹਦੀਆਂ, ਉਹ ਕਾਪੀਆਂ ਲੀਡਰਾਂ ਵਾਲੀਆਂ, ਲੀਡਰ ਬੇਈਮਾਨ ਹੋ ਗਏ, ਉਹ ਕਾਪੀਆਂ ਹੁਣ ਲੱਭਦੀ ਹੀ ਨਹੀਂ ਕਿਸੇ। ਇਹਨਾਂ ਪਿੰਡਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਜਿਹੜੇ ਉੱਜੜੇ।
Chandigarh ਬਣਨ ਦਾ।
ਹਾਂ, ਜਿਹੜੇ Chandigarh ਬਣਨੇ 'ਚ ਇਹਨਾਂ ਨੂੰ ਕੋਈ ਪਿੰਡਾਂ ਨੂੰ, ਸਤਾਰਾਂ ਪਿੰਡਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਜ਼ਮੀਨ ਹਾਂ, ਸਾਰੇ ਪੰਜਾਬ ਦੇ ਤੇ।
ਇਹ ਪੰਜਾਬ ਦੇ ਪਿੰਡ ਉਜਾੜੇ ਗਏ ਜੀ ਸਾਰੇ? ਇਹ ਸਾਰੇ ਪੰਜਾਬ ਦੇ, ਕੋਈ ਹਰਿਆਣੇ ਨਾਲ ਲਿੰਕ ਨਹੀਂ ਸੀਗਾ।
ਜਿਨ ਨਾ ਨਾ, ਹਰਿਆਣੇ ਵਾਲਾ ਨਹੀਂ ਜੇ ਕੋਈ।
ਤੇ ਸਾਡੇ ਬਜ਼ੁਰਗ ਦੱਸਦੇ, ਸਾਡਾ ਪਿੰਡ ਆਉਂਦਾ ਤੇ ਕੰਚਨਪੁਰਾ, ਜੋ ਅੱਜ ਕੀ ਸੈਕਟਰ ਛੱਬੀ 'ਚ ਹੈ, ਜਿਹੜਾ ਅੱਜ ਬਟਰਫਲਾਈ ਬਣਿਆ ਹੋਇਆ ਹੈ ਸੈਕਟਰ ਛੱਬੀ 'ਚ, ਉੱਥੇ ਸਾਡੇ ਪਿੰਡ ਦਾ ਟੋਭਾ ਹੁੰਦਾ ਜਿਹੜਾ ਜੋ ਆਪਣਾ ਗਵਰਨਰ ਹਾਊਸ ਹੈ ਜੀ ਸੈਕਟਰ ਅੱਠ ਦੇ ਨੇੜੇ ਤੇੜੇ, ਇਹ ਭੰਗੀ ਮਾਜਰਾ ਹੁੰਦਾ ਸੀ।
ਸੈਕਟਰ ਸਤਾਰਾਂ ਦੇ ਵਿੱਚ ਰੁੜਕੀ ਪਿੰਡ ਹੁੰਦਾ ਸੀ। ਜੋ ਉਹਨਾਂ ਦੀ ਡਿਮਾਂਡ ਸੀ ਵੀ ਸਾਡੀ ਉਪਜਾਊ ਜ਼ਮੀਨ ਤੁਸੀਂ ਛੱਡ ਦਿਓ, ਤੁਸੀਂ ਪਿੰਡ ਸਾਡੇ ਚੱਕ ਦਿਓ। ਗੌਰਮੈਂਟ ਨੇ ਸਤਾਰਾਂ ਪਿੰਡ ਚੱਕ ਦੇ ਨਾਲ ਲੱਗਦੀ ਉਹਨਾਂ ਨਾਲ ਧੋਖਾ ਕਰਿਆ, ਉਪਜਾਊ ਜ਼ਮੀਨ ਵੀ ਐਕਵਾਇਰ ਕਰ ਲਈ ਉਹਨਾਂ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਅੱਜ ਗੱਲ ਕਰਾਂਗੇ ਸਿਟੀ ਬਿਊਟੀਫੁਲ Chandigarh ਦੀ। Chandigarh ਬੜਾ ਸੋਹਣਾ ਸ਼ਹਿਰ ਹੈ। Chandigarh ਸ਼ਹਿਰ ਨੂੰ ਦੇਖਣ ਵਾਸਤੇ ਲੋਕ ਜਿਹੜੇ ਹੈਗੇ ਆ, ਉਹ ਬੜੀ ਦੂਰ ਦੂਰ ਤੇ ਆ- ਆਉਂਦੇ ਨੇ Chandigarh ਦੇਖਣ ਵਾਸਤੇ। ਪਰ Chandigarh ਬਣਾਇਆ ਕਿਵੇਂ ਸੀਗਾ, ਕਿੰਨੇ ਕੁ ਪਿੰਡਾਂ ਨੂੰ ਉਜਾੜ ਕੇ Chandigarh ਬਣਾਇਆ ਗਿਆ ਸੀਗਾ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਗਿਆਨ ਸਿੰਘ ਜੀ ਹੈ, ਬਾਪੂ ਗਿਆਨ ਸਿੰਘ ਜੀ, ਜਿਹੜੇ ਉਸ ਵੇਲੇ ਅਹ, ਪਿੰਡਾਂ ਨੂੰ ਉਜੜਦਾ ਹੋਇਆ ਦੇਖਿਆ ਸੀਗਾ। ਦਿਲ ਤੇ ਕੀ ਬੀਤੀ, ਗੱਲਬਾਤ ਕਰਨ ਦੇ ਲਈ ਗਿਆਨ ਸਿੰਘ ਜੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਬਾਪੂ ਜੀ, ਪਿੰਡਾਂ ਬਾਰੇ ਦੱਸੋ, ਕਿਵੇਂ Chandigarh ਵਸਾਇਆ ਗਿਆ, ਕ- ਕਿਹਨੇ ਕਿਹਾ ਆ ਕੇ ਵੀ ਇੱਥੋਂ ਹੁਣ ਚਲੇ ਜਾਓ?
ਇਹ ਹੋਣੀ ਹੈ ਗੌਰਮੈਂਟ ਦੀ ਪਾਲਿਸੀ, ਜਿਹੜੀ ਪੰਜਾਬ ਗੌਰਮੈਂਟ ਦੀ, ਠੀਕ ਹੈ ਨਾ।
ਹੂੰ।
ਇਹਨਾਂ ਨੇ ਬਲਦੇਵ ਸਿੰਘ ਦਾ ਡੁੰਮਣੇ ਨਾਲ ਇਹ ਮਿਨਿਸਟਰ ਤੇ ਇਹਨਾਂ ਨੇ ਬੈਕਵਰਡ ਇਲਾਕਾ ਸਮਝ ਕੇ Chandigarh ਵਸਾਇਆ ਸਾਨੂੰ ਉਜਾੜ ਕੇ।
ਤੁਹਾਡਾ ਕਿਹੜਾ ਪਿੰਡ ਹੁੰਦਾ ਸੀ ਜੀ?
ਸਾਡਾ ਰੁੜਕੀ ਪੜਾਅ ਵਾਲੀ।
ਇਹ ਕਿ- ਕਿੱਥੇ ਪਿੰਡ ਸੀਗਾ? ਅੱਜ ਕੀ ਨਿਸ਼ਾਨੀ ਕੀ ਹੈ ਪਿੰਡ ਦੀ?
ਇੱਕੀ ਸੈਕਟਰ ਤੈਨੂੰ ਰੁੜਕੀ ਪੜਾਅ, ਉੱਥੇ ਪਿੰਡ ਦੀ ਨਿਸ਼ਾਨੀ ਕੋਈ ਨਹੀਂ। ਤੇ ਮਾਤਾ ਦਾ ਥਾਨ ਥੂਨ ਹੈ ਕੀ ਇਹ ਚ,
ਹੂੰ।
ਸਾਡੇ ਘਰ ਤੇ ਥੱਲੇ ਹੈ ਇੱਕ, ਬਾਕੀ ਗੁਰਦੁਆਰਾ ਜਿੱਥੇ ਨਿਰੰਕਾਰੀ ਗੁਰਦੁਆਰਾ ਇੱਕੀ ਜੀ ਚ, ਉਹ ਨਿਸ਼ਾਨੀ ਉੱਥੇ ਪੜਾਅ ਸੀ, ਉੱਥੇ ਟਿਊਬਵੈਲ ਵੀ ਲੱਗਿਆ ਵਾ, ਉੱਥੇ ਕੋਠਾ ਪਿਆ ਵਾ। ਤਾਂ
ਬਾਪੂ ਜੀ, ਜਦੋਂ ਪਿੰਡ ਉਜੜ ਰਹੀ ਸੀ, ਤੁਹਾਡੀ ਕਿੰਨੀ ਕੁ ਉਮਰ ਹੋਣੀ ਉਸ ਟਾਈਮ?
ਉਸ ਟਾਈਮ ਹੋਣੀ ਮੇਰੀ ਤੇਰਾਂ ਚੌਦਾਂ ਸਾਲ ਦੀ ਉਮਰ।
ਤੇਰਾਂ ਚੌਦਾਂ ਸਾਲ।
ਹਾਂ ਹੈ ਪੂਰੇ ਮੈਸਾਂ ਚਾਰੀਆਂ ਅਸੀਂ ਸਾਰੇ ਸਾਰੇ ਪਿੰਡ ਦੇਖੇ ਵੇ।
ਤੁਸੀਂ ਪਿੰਡ ਖੇਲੇ ਹੋ ਪੂਰਾ ਹੈ? ਅੱਛਾ।
ਹਾਂ,
ਕਿ- ਕਿੱਥੇ ਪੜ੍ਹਾਈ ਕਿੱਥੇ ਕਰਦੇ ਹੁੰਦੇ ਸੀ ਉੱਥੇ ਉਸ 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 ਵੇਲੇ ਜੀ?
ਇੱਕ ਕਾਲੀਵੜ ਅੱਠ ਸੈਕਟਰ, ਜਿੱਥੇ ਗੁਰਦੁਆਰਾ ਉੱਥੇ ਕਾਲੀਵੜ ਪਿੰਡ ਦਾ, ਉੱਥੇ ਸਕੂਲ ਦਾ, ਇੱਕ ਬੜੈਲ ਸਕੂਲ ਦਾ, ਦੋ ਸਕੂਲ ਦੇ ਨੇੜੇ ਤੇੜੇ, ਹੋਰ ਕੋਈ ਨਹੀਂ ਦਾ।
ਅੱਛਾ, ਦੋ ਸਕੂਲ ਸੀਗੇ ਪੂਰੇ। ਇਹ ਬਾਪੂ ਜੀ ਪੰਜਾਬ ਦੇ ਪਿੰਡ ਉਜਾੜੇ ਗਏ ਆ ਜੀ ਇਹ?
ਹਾਂ, ਇਹ ਸਾਰੇ ਪੰਜਾਬ ਦੇ ਪਿੰਡ ਦੇ, ਅੰਬਾਲਾ ਜ਼ਿਲ੍ਹਾ, ਖੈੜ ਤਹਿਸੀਲ, ਥਾਣਾ ਚੰਡੀ ਮੰਦਰ, ਡਾਕਖਾਨਾ ਮਨੀ ਮਾਜਰਾ।
ਇਹ ਅੰਬਾਲਾ ਜ਼ਿਲ੍ਹਾ, ਖੈੜ ਤਹਿਸੀਲ, ਥਾਣਾ ਚੰਡੀ ਮੰਦਰ, ਡਾਕਖਾਨਾ।
ਇਹ
ਬਾਪੂ ਜੀ, ਕਿਹੋ ਜੀ ਦਿਲ ਤੇ ਬੀਤੀ ਜਦੋਂ ਪਿੰਡ ਉਜੜ ਰਹੇ ਸੀਗੇ? ਮਾਂ ਪਿਓ ਕਿਵੇਂ, ਮਤਲਬ ਤੁਹਾਡੇ ਫਾਦਰ ਸਾਹਿਬ ਕਿਵੇਂ ਮਤਲਬ ਕਿ ਅਹ, ਇਹ ਸਹਿਨ ਕੀਤਾ?
ਦੇਖੋ, ਉਹ ਮਹਿਸੂਸ ਕਰਦੇ ਤੇ ਵੀ ਅਸੀਂ ਕਿੱਥੇ ਜਾਈਏ। ਨਾਰਾ ਇਹ ਸੀ ਵੀ ਤੁਸੀਂ ਉਜਾੜ ਕੇ ਲੋਕਾਂ ਨੂੰ ਵਸਾਉਂਦੇ ਹੋ ਉਰੇ।
ਅਹ,
ਫਿਰ ਇਹ ਕਾਨੂੰਨ ਬਣਿਆ ਤਾਂ ਸੱਤਿਆਗ੍ਰਹਿ ਹੋਇਆ, ਪੰਜ ਬੰਦੇ ਗ੍ਰਿਫਤਾਰੀ ਦਿੰਦੇ ਤੇ ਬਜਵਾੜੇ ਬਾਗ 'ਚ ਹੈ।
ਹਾਂ ਹਾਂ ਹਾਂ। ਬਜਵਾੜਾ ਕਿੱਥੇ ਹੈ ਜੀ ਇਹ? ਕਿੱਥੇ ਬਜਵਾੜਾ?
ਬਜਵਾੜਾ ਜਿੱਥੇ ਪੈਟਰੋਲ ਪੰਪ ਨਹੀਂ ਹੈ, ਪੈਂਤੀ ਸੈਕਟਰ, ਪੈਂਤੀ ਸੈਕਟਰ ਉੱਥੇ ਗ੍ਰਿਫਤਾਰੀ ਦਿੰਦੇ।
ਕਿਹੜਾ ਸੈਕਟਰ ਜੀ? ਪੈਂਤੀ ਸੈਕਟਰ ਜੀ, ਓਕੇ। ਉੱਥੇ ਗ੍ਰਿਫਤਾਰ ਹੋਏ।
ਹਾਂ, ਛੇ ਛੇ ਮਹੀਨੇ ਮੇਰੇ ਖਿਆਲ ਸਵਾ ਲਾਖ ਕੱਟੀ ਸਾਡੇ ਬਜ਼ੁਰਗਾਂ ਨੇ। ਫਿਰ ਉਹਨਾਂ ਦੇ ਬੰਦੇ ਭੰਨ ਲਏ, ਪੰਜ ਕਾਪੀਆਂ ਬਣਾਈਆਂ ਦੀਆਂ,
ਅੱਛਾ।
ਸ਼ਰਤ ਲਿਖੀ ਸੀ।
ਹਾਂ।
ਸ਼ਰਤ ਇਹ ਲਿਖੀ ਸੀ ਵੀ ਜਿੰਨੀ ਸਾਨੂੰ ਅਕਵਾਇਰ ਜ਼ਮੀਨ ਕਰਨੀ ਹੈ ਉਨੀ ਅਸੀਂ ਕਰੂੰਗੇ, ਬਾਕੀ ਤੁਸੀਂ ਵਾਹੋ ਬੀਜੋ, ਸਾਨੂੰ ਇੱਕ ਪਲਾਟ ਦਊਂਗੇ ਅਸੀਂ, ਲਾਲਚ ਦੇ ਦਿੱਤੇ।
ਹੂੰ। ਅੱਛਾ।
ਹਾਂ, ਪਲਾਟ ਦਿਆ, ਕਾਪੀਆਂ ਬਣਾਈਆਂ ਉਹਦੀਆਂ, ਉਹ ਕਾਪੀਆਂ ਲੀਡਰਾਂ ਵਾਲੀਆਂ, ਲੀਡਰ ਬੇਈਮਾਨ ਹੋ ਗਏ, ਉਹ ਕਾਪੀਆਂ ਹੁਣ ਲੱਭਦੀ ਨਹੀਂ ਕਿਸੇ।
ਹੂੰ। ਜੇ ਬਾਪੂ ਜੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਤੁਹਾਡੀ ਜ਼ਮੀਨਾਂ ਕਿੱਥੇ ਹੁੰਦੀ ਸੀਗੀ? ਕਿਉਂਕਿ ਜੇ ਅੱਜ ਚੰਡੀਗੜ੍ਹ ਨੂੰ ਆਪਾਂ ਦੇਖੀਏ ਤਾਂ ਚੰਡੀਗੜ੍ਹ ਕੁਝ ਹੋਰ ਹੀ ਦਿਖਦਾ ਹੈ। ਹਰ ਇੱਕ ਸੈਕਟਰ ਦੇ ਵਿੱਚ ਸ਼ੋਰੂਮ, ਬੜੇ ਵੱਡੇ ਇਮਾਰਤਾਂ ਬਣ ਗਈਆਂ ਨੇ।
ਹੁਣ ਜ਼ਮੀਨ ਦਿਖਦੀ ਓ ਨਹੀਂ।
ਹਾਂ ਹਾਂ ਹਾਂ।
ਮਤਲਬ ਜ਼ਮੀਨ ਤਾਂ ਸਾਢੇ ਪੰਜ ਹਜ਼ਾਰ ਦਾ ਮੌਜਾ ਦਾ ਸੀ ਰੁੜਕੀ ਪਿੰਡ ਦਾ।
ਮੌਜਾ ਮਤਲਬ ਹੈ
ਮੌਜਾ ਮਤਲਬ ਏਰੀਆ।
ਏਰੀਆ।
ਹਾਂ
ਓਕੇ, ਰੁੜਕੀ ਪਿੰਡ ਦਾ ਹੈ।
ਹਾਂ, ਇਸ ਤਰ੍ਹਾਂ
ਹੁਣ ਥੋੜਾ ਇਸ਼ਾਰਾ ਦੱਸੂਗੇ ਜੀ ਵੀ ਸੈਕਟਰ ਸਤਾਰਾਂ ਜਿੱਥੇ ਬੱਸ ਸਟੈਂਡ ਆ ਉੱਥੇ ਕੀ ਹੁੰਦਾ ਸੀਗਾ, ਜਾਂ ਜਿੱਥੇ ਕਿਰਨ ਸਿਨੇਮਾ ਬਾਈ ਸੈਕਟਰ ਦੇ ਵਿੱਚ ਉੱਥੇ ਕੀ ਹੁੰਦਾ ਸੀਗਾ?
ਕੁਛ ਨਹੀਂ ਦਾ ਹੁੰਦਾ, ਪਲੇਨ ਦਾ ਪਿੰਡ ਤੇ ਜ਼ਿਮੀਂਦਾਰ ਤੇ ਬਾਗ ਤੇ।
ਖਾਲੀ ਪਿਆ ਦਾ ਹੈ, ਖਾਲੀ ਪਿੰਡ ਪਿੰਡ। ਓਕੇ।
ਸਾਡਾ ਵੀ ਬਾਗ ਇੱਕ ਅਠਾਰਾਂ ਸੈਕਟਰ ਦਾ, ਇੱਕ ਬਾਈ ਸੈਕਟਰ ਦਾ ਬਾਗ ਹੁਣ ਵੀ ਹੈ।
ਹੂੰ ਹੂੰ। ਤੇ ਬਾਪੂ ਜੀ ਹੁਣ ਇਹ ਦੱਸੋ ਕਿਹੜੇ ਸੈਕਟਰ ਦੇ ਵਿੱਚ ਕਿਹੜਾ ਪਿੰਡ ਹੁੰਦਾ ਸੀਗਾ?
ਕਿਹੜੇ ਪਿੰਡ ਦੇ ਲੈਣਾ ਤੇ ਸਾਡਾ ਇੱਕੀ ਮਾਤਾ, ਇੱਕੀ ਸੈਕਟਰ, ਅੱਧਾ ਬਾਈ ਚ ਅੱਧਾ ਇੱਕੀ ਚ, ਡਿਵਾਈਡਰ ਰੋਡ ਕੱਢੀ ਸੀ ਵਿੱਚ ਨੂੰ।
ਇੱਕੀਵਾਂ। ਹਾਂ, ਅੱਧਾ ਬਾਈ ਚ, ਇੱਕੀ ਚ ਡਿਵਾਈਡ ਰੋਡ ਗੱਡੀ ਸੀ।
ਤੇ ਇਸ ਤਰ੍ਹਾਂ ਹਰੇਕ ਜਿਹੜਾ ਹੈ
ਅੱਠ ਸੈਕਟਰ ਚ ਕਿਹੜਾ ਪਿੰਡ ਸੀਗਾ ਜੀ? ਅੱਠ ਸੈਕਟਰ
ਅੱਠ ਸੈਕਟਰ ਕਾਲੀਵੜ ਪਿੰਡ ਦਾ।
ਕਾਲੀਮੜ ਪਿੰਡ। ਹੋਰ ਕਿਹੜੇ ਕਿਹੜੇ ਸੈਕਟਰ ਚ ਕਿਹੜਾ ਪਿੰਡ ਹੁੰਦਾ ਸੀਗਾ? ਅੱਜ ਜਿਹੜੀ ਨਿਸ਼ਾਨੀ ਹੈਗੀ ਆ ਉਹਦੇ ਬਾਰੇ ਥੋੜਾ ਦੱਸੋ।
ਤੇ ਹੁਣ ਦੇਖਾ ਅੱਠ ਵੀਹ ਚ ਆ ਗਿਆ ਸਾਰਾ ਭੰਗੀ ਮਾਜਰਾ,
ਅੱਛਾ।
ਤੇ ਅੱਠ ਸੈਕਟਰ ਵਿੱਚ ਕਾਲੀਵੜ ਪਿੰਡ ਹੁੰਦਾ ਸੀ।
ਕਾਲਾ ਗੁੜ ਪਿੰਡ। ਜੀ, ਜਿਹੜੇ ਇਹ ਪਿੰਡ ਅ, ਜਦੋਂ ਬਣ ਰਹੇ ਸੀਗੇ, ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਇਹਦਾ ਜੀ?
ਇਹਨਾਂ ਪਿੰਡਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਜਿਹੜੇ ਉੱਜੜੇ।
ਚੰਡੀਗੜ੍ਹ ਬਣਨ ਦਾ?
ਹਾਂ, ਜਿਹੜੇ ਚੰਡੀਗੜ੍ਹ ਬਣਨੇ 'ਚ ਇਹਨਾਂ ਨੂੰ ਕੋਈ ਪਿੰਡਾਂ ਨੂੰ, ਸਤਾਰਾਂ ਪਿੰਡਾਂ ਨੂੰ ਕੋਈ ਫਾਇਦਾ ਨਹੀਂ ਹੋਇਆ।
ਤਾਂ ਕੋਈ ਫਾਇਦਾ ਨਹੀਂ ਹੋਇਆ।
ਉਹਨਾਂ ਦੀ ਨਿਸ਼ਾਨੀ ਵੀ ਨਹੀਂ ਸਤਾਰਾਂ ਪਿੰਡਾਂ ਦੀ, ਜੇ ਸੱਚੀ ਪੁੱਛੇ।
ਨਿਸ਼ਾਨੀ ਵੀ ਨਹੀਂ।
ਇਹਨਾਂ ਨੂੰ ਉਜਾੜ ਕੇ ਰੋਲਦੇ ਫਿਰੇ ਲੋਕ, ਕਿਸੇ ਨੇ ਬਾਹਰ ਲੈ ਲਈ, ਕਿਸੇ ਨੇ ਬਦਲ ਲਈ। ਮੁਸਲਮਾਨਾਂ ਦੀ ਜ਼ਮੀਨ ਜਾਂ ਇਹਦੀ ਮਨੌਲੀ ਵਾਲੇ ਸਰਦਾਰ ਦੀ, ਭਰੇਲੀ ਵਾਲੇ ਸਰਦਾਰ ਦੀ ਜ਼ਮੀਨਾਂ ਅਕਵਾਇਰ ਕਰਕੇ ਗੌਰਮੈਂਟ ਨੇ ਇਹਨਾਂ ਨੂੰ ਜ਼ਮੀਨ ਦੇ ਬਦਲੇ ਜ਼ਮੀਨ।
ਇਹ ਪੰਜਾਬ ਦੇ ਪਿੰਡ ਉਜਾੜੇ ਗਏ ਜੀ ਸਾਰੇ?
ਹਾਂ, ਸਾਰੇ ਪੰਜਾਬ ਦੇ ਦੇ।
ਇਹ ਸਾਰੇ ਪੰਜਾਬ ਦੇ, ਕੋਈ ਹਰਿਆਣੇ ਨਾਲ ਲਿੰਕ ਨਹੀਂ ਸੀਗਾ?
ਜਿਨ ਨਾ ਨਾ, ਹਰਿਆਣੇ ਵਾਲਾ ਨਹੀਂ ਜੇ ਕੋਈ।
ਕੋਈ ਲਿੰਕ ਨਹੀਂ ਸੀਗਾ। ਸਾ
ਹਰਿਆਣਾ ਤਾਂ ਹੁਣ ਬਾਅਦ ਮਾ ਬਣਿਆ, ਸਨ ਪੈਂਹਠ ਬਾਅਦ ਮਾ ਬਣਿਆ ਹਰਿਆਣਾ, ਇਹ ਤਾਂ ਡਿਵਾਈਡ ਬਾਅਦ ਮਾ ਹੋਇਆ ਦਾ, ਪੰਜਾਬ ਇਹਦਾ ਸਾਰਾ।
ਉਹ ਬਾਅਦ ਬਣਾਇਆ ਉਹ ਤਾਂ। ਪੰਜਾਬ ਦਾ ਸਾਰਾ ਪੰਜਾਬ। ਇਹ ਜਿਹੜੇ ਜਿੰਨੇ ਪਿੰਡ ਤੁਹਾਡੇ, ਤੁਹਾਡਾ ਪਿੰਡ ਰੁੜਕੀ ਪਿੰਡ ਪੰਜਾਬ ਦੇ ਅੰਦਰ ਹੀ ਆਉਂਦਾ ਜੀ?
ਸਾਰੇ, ਹਾਂ, ਪੰਜਾਬ ਦੇ ਦੇ।
ਠੀਕ ਹੈ ਜੀ।
ਹਾਂ।
ਤਾਂ ਇਹ ਸੀਗੇ ਸਾਡੇ ਨਾਲ ਬਾਪੂ ਗਿਆਨ ਸਿੰਘ ਜੀ, ਜਿਨ੍ਹਾਂ ਦਾ ਪਿੰਡ ਰੁੜਕੀ ਹੁੰਦਾ ਸੀਗਾ, ਤੇ ਹੋਰ ਵੀ ਪਿੰਡਾਂ ਵਾਲਿਆਂ ਨਾਲ ਗੱਲਬਾਤ ਕਰਾਂਗੇ। ਇਸ ਵਕਤ ਮੈਂ ਚੰਡੀਗੜ੍ਹ ਦੇ governor house, Punjab governor house ਦੇ ਬਾਹਰ ਖੜਾ ਹਾਂ ਤੇ ਕਿਸੇ ਵੇਲੇ ਦੇ ਵਿੱਚ ਇੱਥੇ ਪਿੰਡ ਭੰਗੀ ਮਾਜਰਾ ਹੁੰਦਾ ਸੀਗਾ। ਜ਼ਿਆਦਾ ਗੱਲਬਾਤ ਕਰਨ ਦੇ ਲਈ ਕੁਲਵੰਤ ਜੀ ਮੇਰੇ ਨਾਲ ਹੈ। ਕੁਲਵੰਤ ਜੀ, ਥੋੜਾ ਪਿੰਡਾਂ ਦਾ ਇਤਿਹਾਸ ਦੱਸੋਗੇ? ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਸਾਡਾ ਪਿੰਡ ਵੀ ਇੱਥੇ ਹੀ ਹੁੰਦਾ ਸੀਗਾ ਨੇੜੇ ਤੇੜੇ, ਬਜ਼ੁਰਗਾਂ ਨੇ ਕੀ ਕੁਝ ਦੱਸਿਆ ਤੁਹਾਨੂੰ ਪਿੰਡਾਂ ਬਾਰੇ?
ਬਜ਼ੁਰਗ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਸੀ, ਜਦੋਂ ਚੰਡੀਗੜ੍ਹ ਇੱਥੋਂ ਸਾਡੇ ਪਿੰਡ ਚੁੱਕੇ ਸੀ ਜੀ, ਸਤਾਰਾਂ ਪਿੰਡ ਉਜੜੇ ਸੀ ਯਹਾਂ ਤੋਂ, ਸਾਨੂੰ ਉਹਨਾਂ ਦੀ ਜਗ੍ਹਾ ਸਾਨੂੰ ਮਨੀ ਮਾਜਰੇ ਅਲਾਟ ਹੋਈ ਸੀ। ਉੱਨੀ ਸੌ ਇਕਵੰਜਾ ਦੇ ਲਗਭਗ ਦੀ ਗੱਲ ਹੈ ਜੀ ਇਹ। ਤੇ ਸਾਡੇ ਬਜ਼ੁਰਗ ਦੱਸਦੇ ਸਾਡਾ ਪਿੰਡ ਆਉਂਦਾ ਤੇ ਕੰਚਨਪੁਰਾ, ਜੋ ਅੱਜ ਕੀ ਸੈਕਟਰ ਛੱਬੀ 'ਚ ਹੈ, ਅੱਜ ਵੀ ਸਥਿਤ ਹੈ। ਵਹਾਂ ਪਰ ਇੱਕ ਆਪਣਾ ਸ਼ਿਵ ਜੀ ਭਗਵਾਨ ਦੀ ਬੜੀ ਲੰਬੀ ਮੂਰਤੀ ਲੱਗੀ ਹੋਈ ਹੈ, ਉਹ ਸਾਡੇ ਪਿੰਡ ਦੇ ਹੀ ਹੈ। ਜਿਹੜਾ ਅੱਜ ਬਟਰਫਲਾਈ ਬਣਿਆ ਹੋਇਆ ਹੈ ਸੈਕਟਰ ਛੱਬੀ 'ਚ, ਉੱਥੇ ਸਾਡੇ ਪਿੰਡ ਦਾ ਟੋਭਾ ਹੁੰਦਾ ਸੀ। ਸਾਡੇ ਦਾਦਾ ਜੀ ਸਾਡੇ ਬਜ਼ੁਰਗ ਉੱਪਰ ਜਾਂਦੇ ਹੁੰਦੇ ਸੀ ਤਾਂ ਉਹ ਦੱਸ ਸਾਨੂੰ ਦੱਸਦੇ ਹੁੰਦੇ ਸੀ। ਉਹਦੇ ਨੇੜੇ ਆਪਣਾ ਪਿੰਡ ਹੁੰਦਾ ਸੀ ਕਾਲੀਵੜ ਸੈਕਟਰ ਅੱਠ 'ਚ। ਭੰਗੀ ਮਾਜਰਾ ਜੋ ਆਪਣਾ ਗਵਰਨਰ ਹਾਊਸ ਹੈ ਜੀ ਸੈਕਟਰ ਅੱਠ ਦੇ ਨੇੜੇ ਤੇੜੇ, ਇਹ ਭੰਗੀ ਮਾਜਰਾ ਹੁੰਦਾ ਸੀ। ਆਪਣਾ ਸ਼ਾਹਪੁਰ ਅਠੱਤੀ 'ਚ ਹੈ ਜੀ, ਸ਼ਾਹਪੁਰ ਪਿੰਡ ਅਠੱਤੀ 'ਚ ਹੈ, ਅੱਜ ਵੀ ਗੁਰਦੁਆਰਾ ਸਾਹਿਬ ਤੇ ਸਥਿਤ ਹੈ। ਕਾਲੀਵੜ ਦਾ ਅੱਠ ਸੈਕਟਰ 'ਚ ਗੁਰਦੁਆਰਾ ਦੇਖ ਲਓ, ਉੱਥੇ ਅੱਜ ਵੀ ਲਿਖਿਆ ਹੋਇਆ ਕਾਲੀਵੜ ਹੈ। ਉਹ ਸਾਡੇ ਬਜ਼ੁਰਗ ਸਾਨੂੰ ਦਿਖਾਉਂਦੇ ਹੁੰਦੇ ਸੀ। ਸੈਕਟਰ ਸਤਾਰਾਂ ਰੁੜਕੀ ਦੇ ਅੱਜ ਵੀ ਉਹ ਆਪਾਂ ਲੰਘਦੇ ਹੁੰਦੇ ਸੀ, ਸਾਡੇ ਫਾਦਰ ਸਾਹਿਬ ਦੱਸਦੇ ਹੁੰਦੇ ਸੀ, ਬਜ਼ੁਰਗ ਸਾਡੇ ਦਾਦਾ ਜੀ, ਕਿ ਜੋ ਚੌਂਕ ਹੈ ਤੇ ਰੁੜਕੀ ਹੁੰਦਾ ਸੈਕਟਰ ਸਤਾਰਾਂ ਜੋ ਹੈ ਨਾ ਏਰੀਆ, ਇਹ ਰੁੜਕੀ ਪਿੰਡ ਹੁੰਦਾ ਸੀ।
ਤੇ ਇਸ ਦੇ ਨਾਲ ਅਗਰ ਪਿੰਡਾਂ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਇਤਿਹਾਸ ਬੋਲਦਾ ਤੇ ਬਜ਼ੁਰਗਾਂ ਨੇ ਹੋਰ ਕੀ ਕਹਾਣੀ ਦੱਸੀ ਪਿੰਡਾਂ ਦੀ? ਜਦੋਂ ਪਿੰਡ ਉਜੜ ਰਹੇ ਸੀਗੀ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਅਹ, ਆਂਸੂ ਸੀਗੇ ਜਾਂ ਖੁਸ਼ੀ ਦੀ ਲਹਿਰ ਸੀਗੀ?
ਸਾਡੇ ਫਾਦਰ ਸਾਹਿਬ ਔਰ ਦਾਦਾ ਜੀ ਨਾਲ ਜਦੋਂ ਗੱਲ ਹੁੰਦੀ ਸੀ ਤਾਂ ਉਹ ਦੱਸਦੇ ਸੀ, ਜਦੋਂ ਵੀ ਸਾਡੇ ਮਤਲਬ ਜਾਂ ਤੇ ਉਜੜੇ ਸੀ ਬਹੁਤ ਮਤਲਬ ਕਿ ਮਤਲਬ ਕਿ ਬਹੁਤ ਦੁੱਖ ਦੁੱਖ ਦਰਦ ਸੀ ਉਹਨਾਂ ਦੇ ਉਜੜਨ ਦਾ। ਔਰ ਉਸ ਤੋਂ ਬਾਅਦ ਜੋ ਸਾਨੂੰ ਮੁਆਵਜ਼ਾ ਜੋ ਮਿਲਣਾ ਚਾਹੀਦਾ, ਜੋ ਪਿੰਡਾਂ ਸਾਡੀ ਜਗ੍ਹਾ ਹੁੰਦੀ ਸੀ, ਉਹਨਾਂ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਆਪਣਾ ਅਹ, ਸੰਘਰਸ਼ ਕਰਿਆ ਜੀ, ਜੇਲ੍ਹਾਂ ਵੀ ਕੱਟੀਆਂ ਜੀ, ਪਰ ਸਾਨੂੰ ਉਹ ਮੁਆਵਜ਼ਾ ਨਹੀਂ ਮਿਲ ਪਾਇਆ। ਤਾਂ ਆਪਣੇ ਇੱਕ ਰੌ- ਰੌਣਕੀ ਜੋ ਬਜ਼ੁਰਗ ਸਾਡੇ ਦੱਸਦੇ ਹੁੰਦੇ ਸੀ, ਰੁੜਕੀ ਪਿੰਡ ਤੋਂ ਰੌਣਕ ਰੌਣਕੀ ਰਾ- ਸਿੰਘ ਜੀ, ਤਾਂ ਉਹ ਮਤਲਬ ਇੱਕੀ ਪਿੰਡਾਂ ਦੇ ਜੋ ਸਤਾਰਾਂ ਪਿੰਡ ਦਾ ਨਾ, ਉਹਨਾਂ ਦੇ ਪ੍ਰਧਾਨ ਹੁੰਦੇ ਸੀ। ਉਹ ਆਪਣਾ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਉਹਨਾਂ ਦੀ ਅਗਵਾਈ 'ਚ ਕਾਫੀ ਸੰਘਰਸ਼ ਹੁੰਦਾ ਰਿਹਾ ਜੀ।
ਉਹਨਾਂ ਦੀ ਅਗਵਾਈ ਦੇ ਵਿੱਚ।
ਹਾਂਜੀ।
ਜੇ ਅ, ਗੱਲ ਕੀਤੀ ਜਾਵੇ ਕਿੰਨੇ ਪਿੰਡ ਉਜਾੜੇ ਗਏ ਤੇ ਕਿੰਨੇ ਪਿੰਡ ਹੁਣ ਬਚ ਚੁੱਕੇ ਆ, ਉਹਦੇ ਬਾਰੇ ਵੀ ਮਾੜਾ ਜਿਹਾ ਦੱਸੋ ਕੁਲਵੰਤ ਜੀ।
ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਟੋਟਲ ਛਿਆਲੀ ਪਿੰਡ ਸੀ, ਜਿਹਦੇ ਵਿੱਚ ਸਤਾਰਾਂ ਪਿੰਡ ਉਜਾੜੇ ਗਏ ਸੀ, ਜੋ ਅਲੱਗ-ਅਲੱਗ ਜਗ੍ਹਾ ਤੇ ਸਾਨੂੰ ਜਗ੍ਹਾ ਮਿਲੀ ਹੋਈ ਹੈ। ਜੋ ਅੱਜ ਮੌਜੂਦ ਨੇ ਉਹਨਾਂ ਵਿੱਚੋਂ ਜਿਹੜੇ ਬਚੇ ਹੋਏ ਬਾਈ ਪਿੰਡ ਹੈ ਜੀ, ਜਿਨ੍ਹਾਂ ਵਿੱਚੋਂ ਧਨਾਸ ਹੈ ਜੀ, ਸਾਰੰਗਪੁਰ ਹੈ ਜੀ, ਖੁੱਡਾ ਲਾਹੌਰ ਹੈ, ਖੁੱਡਾ ਜੱਸੂ ਹੈ ਜੀ, ਕਿਸ਼ਨਗੜ੍ਹ ਹੈ, ਕੈਂਬਾਲਾ ਹੈ ਜੀ, ਮਨੀ ਮਾਜਰਾ ਹੈ ਜੀ, ਦੜੂਆ ਪਿੰਡ ਹੈ, ਕਿਸ਼ਨਗੜ੍ਹ ਹੈ ਜੀ, ਮੌਲੀ ਪਿੰਡ ਹੈ, ਰਾਏਪੁਰ ਕਲਾਂ, ਰਾਏਪੁਰ ਖੁਰਦ, ਮੱਖਣ ਮਾਜਰਾ, ਬਲੇੜੀ, ਬਡੇੜੀ, ਇਹ ਆਪਣਾ ਕਜੇੜੀ ਪਿੰਡ ਹੈ ਜੀ, ਔਰ ਕਾਫੀ ਪਿੰਡ ਹੈ ਜੀ। ਇਹ ਬਾਈ ਪਿੰਡ ਅੱਜ ਵੀ ਮੌਜੂਦ ਨੇ ਜੋ ਚੰਡੀਗੜ੍ਹ 'ਚ।
ਕਿਹੜਾ ਪਿੰਡ ਦਾ ਸੀਗਾ?
ਸਾਡਾ ਪਿੰਡ ਸੀ ਜੀ ਪਿੰਡ ਭੰਗੀ ਮਾਜਰਾ।
ਇਹ ਕਿੱਥੇ ਪੈਂਦਾ ਸੀ?
ਇਹ ਚੰਡੀਗੜ੍ਹ, ਜਿੱਥੇ ਗਵਰਨਰ ਹਾਊਸ ਹੈ।
ਅੱਛਾ, ਤਾਂ ਕੀ ਕੀ ਸੀਗਾ ਉਸ ਪਿੰਡ 'ਚ, ਕੀ ਕੀ ਦੱਸਿਆ ਬਜ਼ੁਰਗਾਂ ਨੇ?
ਹਾਂਜੀ। ਉਹ ਪਿੰਡ ਦੇ ਵਿੱਚ ਸਾਡੇ ਜ਼ਮੀਨਾਂ ਦੀ ਜੀ, ਸਾਡੇ ਟੋਬੇ ਤੇ ਜੀ, ਜਿਹੜੇ ਇਸ ਟਾਈਮ ਝੀਲ ਦੇ ਵਿੱਚ ਆਏ ਹੋਏ ਆ ਜੀ।
ਉਹ ਟੋਬੇ ਤੁਹਾਡੇ ਹੁੰਦੇ ਸੀਗੇ ਝੀਲ ਦੇ ਵਿੱਚ ਜਿਹੜੇ ਆਏ ਹੋਏ, ਜਿਹੜੇ ਟੋਬੇ ਮਤਲਬ ਕਿ ਤੁਹਾਡੇ ਹੁੰਦੇ ਸੀ ਝੀਲ ਦੇ ਵਿੱਚ ਆ ਗਏ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹੋਰ ਕੀ ਕੀ ਦੱਸਦੇ ਹੁੰਦੇ ਸੀ ਬਜ਼ੁਰਗ ਤੁਹਾਨੂੰ ਅ ਪਿੰਡਾਂ ਦੇ ਬਾਰੇ ਅਕਸਰ?
ਮਤਲਬ ਜਦ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਉਹ ਰੋਹ ਪੈਂਦੇ ਸੀ ਜੀ।
ਪਿੰਡਾਂ ਨੂੰ ਪਿੰਡਾਂ ਦੀ ਗੱਲ ਕਰਕੇ ਰੋ ਪੈਂਦੇ ਸੀਗੇ ਹੈਂ।
ਹਾਂਜੀ।
ਹੁਣ ਕੋਈ ਨਿਸ਼ਾਨੀ ਹੈਗੀ ਤੁਹਾਡੇ ਪਿੰਡ ਦੀ ਉੱਥੇ?
ਉੱਥੇ ਇੱਕ ਮੂਰਤੀ ਬਣੀ ਹੋਈ ਹੈ ਜੀ।
ਪਿੰਡ ਗਵਰਨਰ ਹਾਊਸ ਕੇ ਅੰਦਰ ਬਣੀ ਹੋਈ ਹੈ ਹੁਣ ਵੀ?
ਹਾਂਜੀ। ਹਾਂਜੀ।
ਇੱਥੇ ਤੁਹਾਡਾ ਘਰ ਹੁੰਦਾ ਸੀਗਾ ਹੈ?
ਹਾਂਜੀ।
ਤਾਂ ਇੱਥੇ ਪਿੰਡ ਭੰਗੀ ਮਾਜਰਾ ਜਿਹੜਾ ਹੈਗਾ, ਗਵਰਨਰ ਹਾਊਸ ਜਿੱਥੇ ਬਣਿਆ ਹੋਇਆ ਚੰਡੀਗੜ੍ਹ ਦਾ, ਅ, ਚੰਡੀਗੜ੍ਹ ਦੇ ਵਿੱਚ ਜਿਹੜਾ ਗਵਰਨਰ ਹਾਊਸ ਬਣਿਆ ਹੋਇਆ ਪੰਜਾਬ ਦਾ, ਉੱਥੇ ਪਿੰਡ ਹੁੰਦਾ ਸੀਗਾ ਭੰਗੀ ਮਾਜਰਾ। ਤਾਂ ਇਹ ਸ਼ਖਸ ਮੇਰੇ ਨਾਲ ਸੀਗੇ, ਇਹ ਭੰਗੀ ਮਾਜਰੇ ਅ, ਪਿੰਡ ਦੇ ਰਹਿਣ ਵਾਲੇ, ਇਹਨਾਂ ਦੇ ਬਜ਼ੁਰਗ ਜਿਹੜੇ ਹੈਗੇ ਪਿੰਡਾਂ ਦੇ ਰਹਿਣ ਵਾਲੇ ਸੀਗੇ। ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਵੀ ਜਿਹੜੀ ਹੈਗੀ ਹੈ ਭੰਗੀ ਮਾਜਰੇ ਦੀ ਪਛਾਣ ਗਵਰਨਰ ਹਾਊਸ ਦੇ ਵਿੱਚ ਇੱਕ ਮੂਰਤੀ ਜਿਹੜੀ ਹੈਗੀ ਆ ਉਹ ਉੱਥੇ ਬਣੀ ਹੋਈ ਹੈ। ਇਸ ਵਕਤ ਮੈਂ ਚੰਡੀਗੜ੍ਹ ਦੇ ਦਿਲ ਸੈਕਟਰ ਸਤਾਰਾਂ ਦੇ ਵਿੱਚ ਖੜਾ ਹੈ, ਪਰ ਸੈਕਟਰ ਸਤਾਰਾਂ ਜਿਹੜਾ ਹੈਗਾ ਹੈ, ਕਿਸੇ ਟਾਈਮ ਦੇ ਵਿੱਚ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਜਿਹੜਾ ਹੈਗਾ ਰੁੜਕੀ ਪਿੰਡ ਹੁੰਦਾ ਸੀਗਾ। ਪਰ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਰੁੜਕੀ ਪਿੰਡ ਹੁੰਦਾ ਜਿੱਥੇ ਹੁੰਦਾ ਸੀਗਾ, ਉੱਥੇ ਸੈਕਟਰ ਸਤਾਰਾਂ ਜਿਹੜਾ ਹੈਗਾ ਬਣ ਚੁੱਕਿਆ ਹੈ। ਹੁਣ ਇਸ ਪਾਸੇ ਦੇਖ ਲਓਗੇ ਤੁਸੀਂ ਤਾਂ ਸੈਕਟਰ ਇੱਕੀ ਬਾਈ ਵੱਲ ਜਾਓਗੇ, ਇਸ ਪਾਸੇ ਅਠਾਰਾਂ ਸੈਕਟਰ ਵੱਲ ਜਾਓਗੇ ਜਾਂ ਇਸ ਪਾਸੇ ਅਹ ਅੱਠ ਸੈਕਟਰ ਵੱਲ ਜਾਓਗੇ, ਮਤਲਬ ਚੰਡੀਗੜ੍ਹ ਦਾ ਦਿਲ ਜਿਹੜਾ ਹੈਗਾ ਸੈਕਟਰ ਸਤਾਰਾਂ ਮੰਨਿਆ ਜਾਂਦਾ ਹੈ। ਬੜਾ ਸੋਹਣਾ ਸੈਕਟਰ ਬਣਾਇਆ ਗਿਆ ਹੈ, ਪਰ ਇਹਦੇ ਇ- ਇ- ਇੱਥੇ ਜਿਹੜਾ ਹੈਗਾ ਕਿਸੇ ਟਾਈਮ ਦੇ ਵਿੱਚ ਰੁੜਕੀ ਪਿੰਡ ਦਾ ਸੀ। ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਬਾਪੂ ਜੀ ਮੇਰੇ ਨਾਲ ਨੇ। ਬਾਪੂ ਜੀ, ਕੀ ਕੁਝ ਜਾਣਦੇ ਹੋ ਅਹ, ਸੈਕਟਰ ਸਤਾਰਾਂ ਰੁੜਕੀ ਪਿੰਡ ਦੇ ਬਾਰੇ?
ਜੋ ਸਾਡੇ ਬਜ਼ੁਰਗਾਂ ਨੇ ਦੱਸਿਆ ਜੀ, ਇਹ ਸਾਡਾ ਸੈਕਟਰ ਸਤਾਰਾਂ ਦੇ ਵਿੱਚ ਰੁੜਕੀ ਪਿੰਡ ਹੁੰਦਾ ਸੀ। ਬਜ਼ੁਰਗ ਇੱਥੋਂ ਦੱਸਦੇ ਆ ਜੀ, ਨਾਲ ਸਾਡੇ ਕਾਲੀਵੜ ਹੁੰਦਾ ਸੀ, ਸੈਕਟਰ ਅੱਠ 'ਚ ਚਲੇ ਗਿਆ ਜੀ। ਇੱਧਰ ਕੈਲਰ ਹੁੰਦਾ ਸੀ ਜੀ, ਮਨੀ ਇੱਧਰ ਖੇੜੀ ਪਿੰਡ ਇਹ ਆ ਗਿਆ ਜੀ, ਖੇੜੀ ਪਿੰਡ ਦਾ ਗੁਰਦੁਆਰਾ ਜਿੱਥੇ ਜਾ ਕੇ ਵੀ ਆਏ ਆ ਜੀ।
ਕਿੱਥੇ, ਕਿਹੜਾ ਸੈਕਟਰ ਪੈਂਦਾ ਜੀ?
ਸੈਕਟਰ ਵੀਹ 'ਚ ਪੈਂਦਾ ਜੀ ਖੇੜੀ ਦਾ ਗੁਰਦੁਆਰਾ ਜੀ।
ਅੱਛਾ,
ਇਹ ਇਹ ਸਭ ਤੋਂ ਪਹਿਲਾਂ ਉੱਨੀ ਸੌ ਇਕਵੰਜਾ ਦੇ ਵਿੱਚ ਜਦੋਂ ਇਹ ਐਕਵਾਇਰ ਕਰੀ ਗਵਰਨਮੈਂਟ ਨੇ ਜੀ, ਇਹ ਪਿੰਡ ਸਤਾਰਾਂ ਪਿੰਡ ਬਜ਼ੁਰਗ ਦੱਸਦੇ ਆ ਵੀ ਇੱਥੋਂ ਚੱਕੇ ਸੀ। ਉਹ ਸਤਾਰਾਂ ਪਿੰਡਾਂ ਨੂੰ ਹੀ ਨਾਲ ਨਾਲ ਦੇ ਵਸੇਬਾ ਕਰ ਦਿੱਤਾ। ਕੋਈ ਖਰੜ ਵਸਾ ਤੇ, ਕੋਈ ਬਰਵਾਲੇ ਵਸਾ ਤੇ, ਜ਼ਿਆਦਾਤਰ ਤਾਂ ਮਨੀ ਮਾਜਰੇ 'ਚ ਹੀ ਵਸਾਏ ਗਏ ਆ।
ਤੁਹਾਡਾ ਪਿੰਡ ਕਿਹੜਾ ਹੁੰਦਾ ਸੀ ਜੀ?
ਸਾਡਾ ਪਿੰਡ ਇਹ ਰੁੜਕੀ ਹੁੰਦਾ ਸੀ ਜੀ, ਇਹ ਜਿੱਥੇ ਆਪਾਂ ਖੜੇ ਆ ਜੀ।
ਇਹੀ ਇਹ ਜਿੱਥੇ ਆਪਾਂ
ਇਹ ਸਾਡਾ ਬਜ਼ੁਰਗ ਕਹਿੰਦੇ ਰੁੜਕੀ ਪਿੰਡ ਸੀ, ਇਹੀ ਸਾਡਾ ਘਰ ਹੁੰਦਾ ਸੀ ਇਹ ਚੌਂਕ ਦੇ ਵਿੱਚ।
ਜਿਸ ਚੌਂਕ ਤੇ ਆਪਾਂ ਖੜੇ।
ਹਾਂਜੀ, ਇਹ ਰੁੜਕੀ ਪੜਾਅ ਵੱਜਦਾ ਸੀ ਜੀ। ਇੱਥੇ ਜਦੋਂ ਉਸ ਟਾਈਮ ਬੱਸਾਂ ਟਰੱਕਾਂ ਦਾ ਹੁੰਦੇ ਨਹੀਂ ਸੀ, ਉਸ ਟਾਈਮ ਗੱਡਿਆਂ ਤੇ ਲੋਕਾਂ ਦੀ ਆਵਾਜਾਈ ਹੁੰਦੀ ਸੀ। ਇੱਥੇ ਲੋਕਾਂ ਦੇ ਵੀਹ ਵੀਹ ਪੰਜਾਹ ਪੰਜਾਹ ਗੱਡੇ ਆ ਕੇ ਰੁਕਦੇ ਸੀ। ਇਹ ਸਾਡੇ ਬਜ਼ੁਰਗ ਇਹਨਾਂ ਦਾ ਇੰਨਾ ਕੁ ਤੇ ਉਹ ਵੀ ਰਿਹਾ ਜੀ। ਇਹਨਾਂ ਨੇ ਨਰਾਤਿਆਂ ਦੇ ਟਾਈਮ ਦੇ ਵਿੱਚ ਮਾਨਸਾ ਦੇ ਵੀ ਲੰਗਰ ਲਾਉਂਦੇ ਸੀ। ਇਹ ਇੱਥੇ ਜੋ ਵੀ ਇਹਨਾਂ ਦਾ ਇਕੱਠ ਹੁੰਦਾ ਸੀ ਨਾ ਜੀ, ਉਹਨਾਂ ਨੇ ਸਾਰੇ ਪ੍ਰੋਗਰਾਮ ਇਕੱਠਾ ਕਰਕੇ ਹਰ ਸਾਲ ਮਾਨਸਾ ਦੇ ਵੀ ਤਿੰਨ ਦਿਨ ਲੰਗਰ ਲਾਉਣਾ ਜੀ, ਸੱਤਿਓ ਅੱਠਿਓ ਨੌਮੀ ਨੂੰ ਜੀ।
ਅੱਛਾ,
ਇਹ ਸਾਡੇ ਖਾਸ ਕਰਕੇ ਰਿਹਾ ਜੀ। ਰੌਣਕ ਸਿੰਘ ਪ੍ਰਧਾਨ ਸਾਡੇ ਜੋ ਬਜ਼ੁਰਗ ਸੀ ਜੀ।
ਜਦੋਂ ਤੁਹਾਡੇ ਬਾਬਾ ਬਾਪੂ ਜਿੰਦਾ ਸੀਗੇ ਤਾਂ ਉਦੋਂ ਉਹਨਾਂ ਨੇ ਕੀ ਕੀ ਦੱਸਿਆ ਮਤਲਬ ਪਿੰਡਾਂ ਦੇ ਬਾਰੇ ਵੀ ਇੱਥੇ ਤਾਂ ਬੜੇ ਬੜੇ ਹੋਟਲ ਬਣ ਚੁੱਕੇ ਆ, ਇੱਥੇ ਕੀ ਹੁੰਦਾ ਸੀਗਾ, ਜਾਂ ਅ, ਨਿੰਬ ਨਿੰਬ ਦੇ ਬਾਰੇ ਵੀ ਤੁਸੀਂ ਦੱਸਿਆ ਸੀਗਾ, ਜਾਂ ਹੋਰ ਕੀ ਕੁਝ ਦੱਸਿਆ ਪਿੰਡਾਂ ਦੇ ਬਾਰੇ ਜੀ?
ਬਾਪੂ ਜੀ ਤਾਂ ਜ਼ਿਆਦਾਤਰ ਨਿੰਬ ਬਾਰੇ ਇਹੀ ਦੱਸਿਆ ਕਰਦੇ ਸੀ ਕਿ ਇੱਥੇ ਨੂੰ ਜੋ ਕੱਚੀ ਪਹੀ ਹੁੰਦੀ ਸੀ ਨਾ ਜੀ, ਇੱਥੇ ਟੋਭਾ ਹੁੰਦਾ ਸੀ ਪਿੰਡ ਰੁੜਕੀ ਦਾ ਜੀ, ਉਹ ਸਾਹਮਣੇ ਨਿੰਬ ਹੈ ਜੀ, ਉਹ ਅੱਜ ਵੀ ਖੜੀ ਹੈ ਜੀ, ਦੇਖ ਲਓ ਬਿਲਕੁਲ ਸੁੱਕੀ ਤਰ੍ਹਾਂ ਖੜੀ ਹੈ ਜੀ। ਬਜ਼ੁਰਗ ਦੱਸਦੇ ਜਿਹੜਾ ਸਾਡੇ ਪਿੰਡ ਦਾ ਟੋਭਾ ਹੁੰਦਾ ਸੀ ਤਾਂ ਉਹਨੂੰ ਪੂਰ ਕੇ ਜਿਹੜਾ ਇਹ ਰੋਮਾ ਹੋਟਲ ਨੂੰ ਰੋੜ ਗਿਆ ਜੀ, ਇਹ ਸਾਡੇ ਰੁੜਕੀ ਪਿੰਡ ਦੇ ਟੋਭੇ ਦੇ ਵਿੱਚ ਦੀ ਰੋੜ ਗਿਆ, ਨਿਕਲ ਗਏ।
ਅੱਛਾ, ਇਹ ਮਤਲਬ ਤੁਹਾਡੇ ਪਿੰਡ ਟੋਭਾ ਸੀਗਾ ਤੁਹਾਡੇ ਪਿੰਡ ਦਾ ਹੈ, ਟੂਹ ਸੀਗਾ ਤੁਹਾਡੇ ਪਿੰਡ ਦਾ ਹੈ।
ਹਾਂਜੀ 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 ਹਾਂਜੀ।
ਜੇ ਗੱਲ ਕੀਤੀ ਜਾਵੇ ਲਾਗ-ਪਾਸ ਦੇ ਪਿੰਡ, ਉਹ ਕਿਹੜੇ ਪਿੰਡ ਹੁੰਦੇ ਸੀਗੇ? ਉਹ ਮਾੜਾ ਮੋਟਾ ਬਾਪੂ ਜੀ ਨੇ ਦੱਸਿਆ ਹੋਣਾ।
ਪਿੰਡ ਤਾਂ ਜੀ ਤਕਰੀਬਨ ਇੱਕ ਕਾਲੀਵੜ ਹੈ ਜੀ, ਇਹ ਅੱਠ ਚ ਹੈ ਜੀ, ਇੱਕ ਭੰਗੀ ਮਾਜਰੀ ਹੋ ਗਿਆ ਜੀ, ਉਹ ਸੈਕਟਰ ਛੱਬੀ ਚਲੇ ਗਏ ਜੀ, ਖਾਲਸਾ ਕਾਲਜ ਵੀ ਭੰਗੀ ਮਾਜਰੀ ਦੇ ਵਿੱਚ ਹੀ ਆਉਂਦਾ ਜੀ।
ਅੱਛਾ,
ਉਹ ਤੋਂ ਬਾਅਦ ਜੀ ਕਾਲ ਕਾਲੀਬੜ ਆ ਗਿਆ ਜੀ।
ਕਾਲੀ।
ਅੱਜ ਵੀ ਹਾਂਜੀ ਕਾਲੀਬੜ ਦਾ ਗੁਰਦੁਆਰਾ ਉੱਥੇ ਜਾ ਕੇ ਦੇਖ ਲਓ ਜੀ, ਇਤਿਹਾਸ ਲਿਖਿਆ ਹੋਇਆ ਜੀ।
ਜਦੋਂ ਪਿੰਡ ਉਜੜ ਰਹੇ ਸੀਗੇ ਤਾਂ ਕਿਹੋ ਜਿਹੀ ਖੁਸ਼ੀ ਸੀਗੀ ਅ, ਪਰਿਵਾਰਾਂ ਦੇ ਵਿੱਚ ਜਾਂ ਦੁੱਖ ਸੀਗਾ?
ਖੁਸ਼ੀ ਤਾਂ ਕੋਈ ਨਹੀਂ ਸੀ ਜੀ, ਪਿੰਡ ਉੱਜੜਨ ਵਾਸਤੇ ਬੜੇ ਡੰਡੇ ਖਾਏ ਜੀ ਬਜ਼ੁਰਗਾਂ ਨੇ, ਕੋਈ ਖੁਸ਼ੀ ਨਹੀਂ ਸੀ ਐਡੀ। ਨਾ ਤਾਂ ਬਜ਼ੁਰਗਾਂ ਦੀਆਂ ਪੂਰੀਆਂ ਮੰਗਾਂ ਹੀ ਵਿਚਾਰਿਆਂ ਦੀਆਂ ਪੂਰੀਆਂ ਕਰੀਆਂ ਗਈਆਂ। ਜੋ ਉਹਨਾਂ ਦੀ ਡਿਮਾਂਡ ਸੀ ਵੀ ਸਾਡੀ ਉਪਜਾਊ ਜ਼ਮੀਨ ਤੁਸੀਂ ਛੱਡ ਦਿਓ, ਤੁਸੀਂ ਪਿੰਡ ਸਾਡੇ ਚੱਕ ਦਿਓ। ਗੌਰਮੈਂਟ ਨੇ ਸਤਾਰਾਂ ਪਿੰਡ ਚੱਕ ਦੇ ਨਾਲ ਲੱਗਦੀ ਉਹਨਾਂ ਨਾਲ ਧੋਖਾ ਕਰਿਆ, ਉਪਜਾਊ ਜ਼ਮੀਨ ਵੀ ਐਕਵਾਇਰ ਕਰ ਲਈ ਉਹਨਾਂ ਦੀ।
ਸਾਰਾ ਵਸੇਬਾ ਉਹਨਾਂ ਦਾ ਖਤਮ ਕਰਤਾ ਜੀ।
ਕਿਆ ਪਿੰਡਾਂ ਵਾਲਿਆਂ ਨੂੰ ਚੰਡੀਗੜ੍ਹ ਬਣਨ ਦਾ ਕੁਝ ਫਾਇਦਾ ਹੋਇਆ?
ਨਹੀਂ ਨਹੀਂ, ਕੋਈ ਫਾਇਦਾ ਨਹੀਂ ਹੋਇਆ ਜੀ। ਉਸ ਟਾਈਮ ਇਹਨਾਂ ਨੇ ਡਿਮਾਂਡ ਰੱਖੀ ਸੀ, ਤੁਹਾਨੂੰ ਅਸੀਂ ਪਲਾਟ ਦੇਵਾਂਗੇ ਤੇ ਇੱਕ ਇੱਕ ਨੌਕਰੀ ਦੇਵਾਂਗੇ। ਕੋਈ ਪਲਾਟ ਨਹੀਂ ਦਿੱਤੇ ਜੀ, ਕੋਈ ਨੌਕਰੀ ਨਹੀਂ ਦਿੱਤੀ ਜੀ।
ਬਾਪੂ ਜੀ, ਇੱਕ ਗੱਲ ਹੋਰ ਦੱਸਿਓ, ਜਿਹੜੇ ਇਹ ਪਿੰਡ ਉਜਾੜੇ ਗਏ ਸੀਗੇ, ਇਹ ਪੰਜਾਬ ਦੇ ਪਿੰਡ ਸੀਗੇ ਜੀ?
ਹਾਂਜੀ ਹਾਂਜੀ, ਇਹ ਪਿੰਡ ਪੰਜਾਬ ਦੇ ਸੀ ਜੀ। ਇਹਨਾਂ ਜ਼ਿਲ੍ਹਾ ਅੰਬਾਲਾ ਪੈਂਦਾ ਸੀ, ਤਹਿਸੀਲ ਇਹਨਾਂ ਦੀ ਪੈਂਦੀ ਸੀ ਖਰੜ, ਡਾਕਖਾਨਾ ਮਨੀ ਮਾਜਰਾ। ਇਹ ਉਹ ਸੰਨ ਦੀ ਗੱਲ ਹੈ ਜੀ, ਦੇਖੋ।
ਕਿਹੜੇ ਸੰਨ ਦੀ ਗੱਲਾਂ ਹੋਣੀਆਂ ਜੀ ਜਦੋਂ?
ਇਹ ਸੰਨ ਉੱਨੀ ਸੌ ਇਕਵੰਜਾ ਦੀ ਗੱਲ ਆ ਜੀ। ਉੱਨੀ ਸੌ ਇਕਵੰਜਾ ਦੇ ਵਿੱਚ ਗਵਰਨਮੈਂਟ ਨੇ ਸਤਾਰਾਂ ਪਿੰਡ ਪਹਿਲਾਂ ਚੱਕੇ ਸੀ, ਇੱਕ ਲਗਤ ਸਤਾਰਾਂ ਪਿੰਡ ਚੱਕੇ ਸੀ। ਹਾਂਜੀ ਹਾਂਜੀ ਹਾਂਜੀ।
ਸਤਾਰਾਂ ਪਿੰਡਾਂ ਚੋਂ ਕਿਹੜੇ ਕਿਹੜੇ ਪਿੰਡ ਹੁਣ ਰਹਿ ਗਏ ਨੇ?
ਹੁਣ ਤਕਰੀਬਨ ਬਾਈ ਦੀ ਜਗ੍ਹਾ ਵੀ ਤੇਈ ਪਿੰਡ ਹੈ ਜੀ ਵੈਸੇ ਅੱਜ ਦੀ ਡੇਟ ਦੇ ਵਿੱਚ ਜੀ।
ਕਿਹੜੇ ਕਿਹੜੇ ਪਿੰਡ ਹੈ ਜੀ?
ਪਿੰਡ ਤਾਂ ਜੀ ਤੇਈ, ਇੱਥੋਂ ਸਟਾਰਟ ਕਰ ਲਓ ਜੀ, ਮਨੀ ਮਾਜਰਾ, ਹੱਲੋ ਮਾਜਰਾ, ਮੱਖਣ ਮਾਜਰਾ, ਐਦਾਂ ਘੁੰਮਦੇ ਹੋਏ ਆ ਜਾਓ ਜੀ ਇੱਧਰ ਨੂੰ ਬਡੇੜੀ, ਬੜੈਲ, ਹਾਂਜੀ, ਇੱਧਰ ਨੂੰ ਚਲੇ ਜਾਓ ਜੀ ਧਨਾਸ, ਡੱਡੂ ਮਾਜਰਾ, ਡੱਡੂ ਮਾਜਰੇ ਦੇ ਬਾਅਦ ਜੀ ਇੱਧਰ ਨੂੰ ਆ ਜਾਓ ਜੀ ਕਾਂਸਲ। ਇਹ ਸਾਰੇ ਪਿੰਡ ਚੰਡੀਗੜ੍ਹ ਦੇ ਵਿੱਚ ਆਉਂਦੇ ਸੀ।
ਠੀਕ ਹੈ ਜੀ।
ਟੋਟਲ ਅੱਜ ਦੀ ਡੇਟ 'ਚ ਬਾਈ ਦੀ ਬਜਾਏ ਵੀ ਤੇਈ ਪਿੰਡ ਬਣੇ ਹੋਏ ਜੀ।